ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਾਈ ਜੀ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਆਪਣੇ ਜਿਹੜੀ ਇੱਕ ਕਿੱਲਾ ਆਪਾਂ ਮਿਰਚ ਲਾਈ ਹੋਈ ਹੈ ਤੇ ਇਹ ਮਿਰਚ ਦੀ ਜਿਹੜੀ ਕੁਆਲਿਟੀ ਹੈ ਉਹ ਹੈਗੀ ਹੈ ਸਹਿਬਾ, ਸਹਿਬਾ ਮਿਰਚ ਹੈ ਬਾਈ ਜੀ। ਤੇ ਇਹ ਮਿਰਚ ਹੈ ਜਿਹੜੀ ਆਪਣੀ ਲਗਭਗ ਪੱਚੀ ਛੱਬੀ ਦਿਨਾਂ ਦੀ ਹੋ ਚੁੱਕੀ ਹੈ। ਆਹ ਦੇਖ ਸਕਦੇ ਹੋ ਜੀ। ਤੇ ਅੱਜ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਕਸੀਆ ਮਾਰ ਰਹੇ ਹਾਂ ਬਾਈ ਜੀ ਮਿਰਚਾਂ ਦੇ ਵਿੱਚ। ਆਹ ਦੇਖ ਸਕਦੇ ਹੋ ਜੀ, ਜਿਹੜਾ ਥੋੜ੍ਹਾ ਬਹੁਤਾ ਜਿਹੜਾ ਘਾਹ ਉੱਗਿਆ ਹੋਇਆ ਮਿਰਚਾਂ ਦੇ ਵਿੱਚ ਤੇ ਇਹ ਆਪਾਂ ਮਾਰੀ ਜਾਂਦੇ ਹਾਂ। ਤੇ ਮੇਰੇ ਨਾਲ ਬਹੁਤ ਹੀ ਘੈਂਟ ਬੰਦਾ ਰਾਜਾ ਸਿੰਘ, ਰਾਜਾ ਸਿੰਘ ਛੜਾ, ਛੜਾ ਜੇਠ। ਹੋਰ ਰਾਜੇ ਸਤਿ ਸ੍ਰੀ ਅਕਾਲ ਬੁਲਾ ਦੇ, ਸੰਗਿਆ ਨਾ ਕਰ ਯਾਰ ਤੂੰ, ਇੱਧਰ ਝਾਕ ਮਾੜਾ ਆ।
ਸਤਿ ਸ੍ਰੀ ਅਕਾਲ। ਬਸ
ਤੇ ਤੇਰਾ ਪਿੰਡ ਕਿਹੜਾ ਐ ਵੀ ਦੱਸ ਦੇ।
ਪਿੰਡ ਤਾਂ ਨਹੀਂ।
ਇਸ ਬੰਦੇ ਦਾ ਪਿੰਡ ਹੈਗਾ ਬਾਈ ਜੀ ਅਵਲ ਖਰਾਣਾ, ਮਲੋਟ ਤਹਿਸੀਲ ਦੇ ਵਿੱਚ ਪੈਂਦਾ। ਤੇ ਇੱਧਰ ਨਾਲ ਆਪਣੇ ਤਾਇਆ ਜੀ ਸਿੰਘਾ ਸਾਹਿਬ ਆ। ਹੋਰ ਤਾਈ?
ਠੀਕ ਹੈ ਜੀ।
ਤੇ ਦੱਸ ਦਿਓ ਮਾੜਾ ਜਿਹਾ, ਗੱਲਬਾਤ ਕਰੋ ਵੀ ਮਿਰਚਾਂ ਦੇ ਹਾਲਾਤ ਕਿਵੇਂ ਲੱਗ ਰਹੇ ਆ।
ਮਿਰਚਾਂ ਦੇ ਹਾਲਾਤ ਬਹੁਤ ਵਧੀਆ, ਠੀਕ ਹੈ ਜੀ, ਜਿਹੜੇ ਹਿਸਾਬ ਨਾਲ ਚੱਲੀ ਜਾਂਦੀਆਂ।
ਠੀਕ ਹੈ।
ਜੇ ਪਹਿਲਾਂ ਲਾਈਆਂ ਹੁੰਦੀਆਂ ਤਾਂ ਹੁਣ ਮਿਰਚਾਂ ਲਹਿਣ ਲੱਗ ਜਾਂਦੀਆਂ, ਬੜੇ ਲੇਟ ਹੋ ਗਏ।
ਠੀਕ ਹੈ।
ਪਰ ਹੁਣ ਵੀ ਇਸ ਟਾਈਮ ਵੀ ਚੰਗੀਆਂ ਖੜੀਆਂ।
ਚਲੋ ਕੋਈ ਨਹੀਂ। ਇਸ ਟਾਈਮ ਬਾਈ ਜੀ ਅਸੀਂ ਇਹਨਾਂ ਦੇ ਵਿੱਚ ਘਾਹ ਮਾਰ ਰਹੇ ਹਾਂ, ਕਿਉਂਕਿ ਉੱਤੋਂ ਕਣਕ ਦੀ ਜਿਹੜੀ ਫਸਲ ਪੱਕ ਕੇ ਤਿਆਰ ਹੋ ਚੁੱਕੀ ਹੈ, ਫਿਰ ਅਸੀਂ ਉੱਧਰ ਉਲਝ ਜਾਂਗੇ ਕਣਕ ਵੱਢਣ ਦੇ ਲਈ। ਤੇ ਇਸ ਕਰਕੇ ਅਸੀਂ ਉਦੋਂ ਪਹਿਲਾਂ ਪਹਿਲਾਂ ਜਿਹੜਾ ਇਹਦੇ ਵਿੱਚ ਜਿਹੜਾ ਘਾਹ ਉੱਗਰਿਆ ਹੋਇਆ ਸੀਗਾ ਤੇ ਉਹ ਕਸੀਆ ਮਾਰ ਰਹੇ ਹਾਂ, ਤੇ ਉਦੋਂ ਬਾਅਦ ਇਹਨੂੰ ਆਪਾਂ ਪਾਣੀ ਲਾਵਾਂਗੇ।
ਤੇ ਕਿੰਨੇ ਕੁ ਦਿਨਾਂ ਨੂੰ ਤਾਂ ਜੀ ਲੱਗ ਜਾਣਗੇ ਫੁੱਲ? ਫੁੱਲ ਲੱਗਦੇ ਤੈਨੂੰ ਕੋਈ ਮਾੜਾ ਮੋਟਾ?
ਫੁੱਲ ਲੱਗੇ ਆਉਂਦੇ ਆ, ਲੱਗੇ ਆਉਂਦੇ ਆ ਫੁੱਲ ਇਹਨਾਂ ਨੂੰ।
ਹੈਂ? ਠੀਕ ਹੈ।
ਹੁਣ ਇਹਨਾਂ ਨੂੰ ਪਾਣੀ ਲੱਗ ਗਿਆ, ਤਿਆਰ ਹੋ ਜਾਣਗੀਆਂ ਬਸ ਦਸ ਦਿਨਾਂ ਤੇ ਮਿਰਚਾਂ ਲੱਗਣ ਲੱਗ ਜਾਣਗੀਆਂ।
ਦਸ ਦਿਨਾਂ ਤਾਈਂ ਪੂਰੇ ਫੁੱਲ ਲੱਗ ਜਾਣਗੇ, ਪਰਮਾਤਮਾ ਕਰੇ ਮਿਹਰ। ਤੇ ਥੋੜ੍ਹੇ ਜਿਹੇ ਬੂਟੇ ਅਸੀਂ ਟਮਾਟਰਾਂ ਦੇ ਵੀ ਲਾਏ ਹੋਏ ਆ, ਕੁਛ ਬੂਟੇ ਅਸੀਂ ਬੈਂਗਣਾਂ ਦੇ ਵੀ ਲਾਏ ਹੋਏ ਆ। ਆਹ ਦੇਖ ਸਕਦੇ ਹੋ ਜੀ, ਆਹ ਟਮਾਟਰ ਹੈ, ਇਹਨਾਂ ਨੂੰ ਫੁੱਲ ਲੱਗੇ ਪਏ ਤਾਂ।
ਹੂੰ।
ਤੇ ਆਹ ਬੈਂਗਣ ਆਹ ਦੇਖ ਸਕਦੇ ਹੋ। ਇਹ ਅਸੀਂ ਸਬਜ਼ੀ ਵਾਸਤੇ ਆਪਦੇ ਘਰ ਜੋਗਰੇ ਬਈ ਜੀ ਕੋਈ ਦਸ ਵੀਹ ਬੂਟੇ ਲਾਏ ਹੋਏ ਆ। ਤੇ ਬਾਕੀ ਤਾਂ ਆਪਾਂ ਜਿਵੇਂ ਜਿਵੇਂ ਕੋਈ ਅੱਗੇ ਕੰਮਕਾਰ ਕਰਾਂਗੇ, ਆਪਾਂ ਦਿਖਾਉਂਦੇ ਰਵਾਂਗੇ ਤੁਹਾਨੂੰ, ਤੇ ਨਾਲੇ ਆਪਾਂ ਨੂੰ ਆਪ ਨੂੰ ਪਤਾ ਲੱਗਦਾ ਰਹੂਗਾ ਵੀ ਅਸੀਂ ਕੀ ਕੀ ਮਿਹਨਤ ਕਰੀ ਹੈ ਇਸ ਦੇ ਵਿੱਚ। ਤੇ ਕੁਛ ਆਪਾਂ ਕੱਦੂਆਂ ਦੀਆਂ ਵੱਲਾਂ ਵੀ ਲਾਈਆਂ ਹੋਈਆਂ, ਆਹ ਦੇਖ ਸਕਦੇ ਹੋ ਉੱਗਰੀਆਂ ਪਈਆਂ ਨਾਲ ਨਾਲ ਬਈ। ਤੇ ਇੰਨੀ ਕੁ ਨਿੱਕੀ ਜਿਹੀ ਜਾਣਕਾਰੀ ਸੀਗੀ, ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜਾਊਗੀ, ਇਸ ਕਰਕੇ ਆਪਾਂ ਤੁਹਾਨੂੰ ਦਿਖਾਤੀ ਆ ਬੇਲੀਓ। ਜਿਹੜੇ ਜਿਹੜੇ ਆਪਣੇ ਫਾਲੋਅਰਸ ਆਪਾਂ ਨੂੰ ਦੇਖਦੇ ਆ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਲੰਮੀਆਂ ਉਮਰਾਂ ਕਰੇ ਸਾਰਿਆਂ ਦੀਆਂ ਪਰਮਾਤਮਾ। ਤੇ ਆਹ ਦੇਖ ਸਕਦੇ ਹੋ ਜੀ, ਇੱਕ ਆਪਾਂ ਟਰਾਇਲ ਦੇ ਤੌਰ ਤੇ ਇੱਕ ਆਪਾਂ ਕਿੱਲਾ ਮਿਰਚਾਂ ਦਾ ਜਿਹੜਾ ਲਾਇਆ ਸੀਗਾ, ਤੇ ਇਸ ਵਕਤ ਇਹਨਾਂ ਦੇ ਹਲ ਹਾਲਾਤ ਆ ਜਿਹੜੇ ਬਹੁਤ ਵਧੀਆ। ਤੇ ਬਾਕੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਜਿਹੜੀ ਅਸੀਂ ਮਿਹਨਤ ਕਰੀ ਜਾਂਦੇ ਹਾਂ, ਇਹਦਾ ਸਾਨੂੰ ਮੁੱਲ ਜਿਹੜਾ ਆਪਾਂ ਨੂੰ ਮਿਲ ਜੇ। ਆਹ ਦੇਖ ਸਕਦੇ ਹੋ ਜੀ, ਜਿਹੜਾ ਵੀਰ ਭਰਾ ਆਪਾਂ ਨੂੰ ਦੇਖੀ ਜਾਂਦਾ ਇਸ ਟਾਈਮ, ਉਹਦਾ ਬਹੁਤ ਧੰਨਵਾਦ। ਕੋਈ ਕਮੈਂਟ ਕਰਕੇ ਮਾੜਾ ਜਿਹਾ ਆਪਾਂ ਨੂੰ ਦੱਸ ਦਿਓ ਬਈ ਕਿਹੜੇ ਪਿੰਡੋਂ ਜਾਂ ਕਿਹੜਾ ਬੰਦਾ ਆਪਾਂ ਨੂੰ ਦੇਖ ਰਿਹਾ। ਬਾਕੀ ਤੁਸੀਂ ਦੱਸਿਓ ਵੀ ਕਿਵੇਂ ਲੱਗੀਆਂ ਤੁਹਾਨੂੰ ਜਿਹੜੀਆਂ ਆਪਾਂ ਮਿਰਚਾਂ ਲਾਈਆਂ ਹੋਈਆਂ। ਇੱਧਰ ਆਪਣਾ ਬਾਗ ਹੈ, ਇਹਦੇ ਨਾਲ ਵਾਲੀ ਵੱਟ ਤੇ ਆਪਾਂ ਕੱਦੂਆਂ ਦੀਆਂ ਵੱਲਾਂ ਵੀ ਲਾਈਆਂ ਹੋਈਆਂ। ਆਹ ਦੇਖ ਸਕਦੇ ਹੋ ਇੱਥੇ ਵੀ ਜਿਹੜੀਆਂ ਕੱਦੂਆਂ ਦੀਆਂ ਵੱਲਾਂ ਚਾਰ ਚਾਰ ਪੰਜ ਪੰਜ ਪੱਤੇ ਕੱਢੀ ਬੈਠੀਆਂ ਬਈ।
ਦੋ ਜਣੇ ਆਪਾਂ ਨੂੰ ਲਾਈਵ ਦੇ ਉੱਤੇ ਦੇਖਣ ਲੱਗ ਗਏ। ਇੱਧਰ ਆਪਣੇ ਸਰਦਾਰ ਜੀ ਮਨਿੰਦਰ ਸਿੰਘ ਜਾਖੜ ਸਾਹਿਬ ਵੀ ਆ ਰਹੇ ਆ। ਹੋਰ ਜੀ ਮਨਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆ ਜਾਓ, ਮਿਰਚਾਂ ਖਾ ਲਓ।
ਠੀਕ ਠੀਕ ਹੈ ਜੀ, ਤੇ ਧੰਨਵਾਦ ਸਾਰਿਆਂ ਦਾ ਬਾਈ ਜੀ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰ ਦਿਓ। ਜੇ ਸਾਡਾ ਚੈਨਲ ਦੇ ਉੱਤੇ ਨਵੇਂ ਬੰਦੇ ਹੋ ਤੁਸੀਂ ਕੋਈ, ਤਾਂ ਆਪਣਾ ਚੈਨਲ ਆ ਜਿਹੜਾ ਸਬਸਕ੍ਰਾਈਬ ਕਰ ਲਿਓ ਬਾਈ। ਤੇ ਅਸੀਂ ਨਿੱਤ ਨਵੀਆਂ ਜਿਹੜੀਆਂ ਵੀਡੀਓ ਅਸੀਂ ਪਾਉਂਦੇ ਰਹਿੰਦੇ ਹਾਂ। ਆਹ ਦੇਖ ਸਕਦੇ ਹੋ ਬੱਦਲਬਾਈ ਵੀ ਛਾਈ ਹੋਈ ਹੈ, ਠੰਡੀ ਹਵਾ ਚੱਲ ਰਹੀ ਹੈ। ਇਸ ਤਰ੍ਹਾਂ ਜਿਹੜਾ ਘਾਹ ਫੂਸ ਆ ਜਿਹੜਾ ਉੱਗ ਰਿਹਾ ਸੀ ਬਈ, ਉਹ ਆਪਾਂ ਕਸੀਏ ਰਾਹੀਂ ਆਪਾਂ ਇਹਦੀ ਸਫਾਈ ਕਰ ਰਹੇ ਹਾਂ ਮਿਰਚਾਂ ਦੀ। ਓਕੇ, ਧੰਨਵਾਦ ਬਾਈ ਜੀ। ਤਾਂ ਕੋਈ ਹੋਰ ਗੱਲਬਾਤ? ਜੇ ਬੇਰ ਖਾਣੇ ਆ ਤਾਂ ਬਈ ਆ ਜਾਓ, ਬੇਰ ਖਾਣੇ ਤਾਂ ਜੋ ਕਿ ਨਹੀਂ ਵਿਖਾ ਦੇ ਬੇਰ। ਆਹ ਦੇਖੋ ਕਿਰੇ ਕਿਰੇ ਬੇਰ। ਇੱਧਰ ਰਾਜਾ ਵੀ ਝੋਲੀ ਭਰੀ ਫਿਰਦਾ।
ਹਾਂ ਠੀਕ, ਦੇਖ ਲਈ।
ਵੇਖ ਲੈ, ਠੀਕ ਹੈ। ਧੰਨਵਾਦ ਬਾਈ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।